ਕਿ ਉਸੇ ਬਾਦਲ ਨੂੰ ਪੰਥਕ ਮर्यादा ਦਾ ਹੀ ਨਹੀਂ ਪਤਾ ਸ਼ਾਇਦ ਉਹਨੂੰ ਇਹ ਵੀ ਨਹੀਂ ਪਤਾ ਕਿ ਜਿਹੜਾ ਤਨਖਾਈ ਆ ਹੁੰਦਾ ਉਹ ਉਨੀ ਚਿਰ ਤੱਕ ਸ਼੍ਰੀ ਅਕਾਸ਼ਰ ਸਾਹਿਬ ਦੇ ਨਹੀਂ ਜਾ ਸਕਦਾ ਜਿੰਨੀ ਚਿਰ ਤੱਕ ਸਿੰਘ ਸਾਹਿਬ ਉਹਨਾਂ ਨੂੰ ਕਿਮਾ ਜਾਂਚਨਾ ਕਰਨ ਦੀ ਲਿਖ ਬੁਲਾਉਂਦੇ ਨਹੀਂ ਕਿਉਂਕਿ ਇਹ ਇਹ ਪਹਿਲਾਂ ਜਾ ਕੇ ਉੱਥੇ ਚਿੱਠੀ ਦੇਣਗੇ ਚਿੱਠੀ ਭੇਜਣਗੇ ਕਿ ਸਾਨੂੰ ਮੌਕਾ ਦਿੱਤਾ ਜਾਵੇ ਮੈਂ ਉੱਥੇ ਕਿਮਾ ਜਾਂਚਨਾ ਕਰਨਾ ਚਾਹੁੰਦਾ ਤੇ ਫਿਰ ਉੱਥੇ ਜਾਣਗੇ ਕਿਉਂਕਿ ਸ਼੍ਰੀ ਅਕਾਸ਼ਰ ਸਾਹਿਬ ਤੋਂ ਪਹਿਲਾਂ ਜਾ ਨਹੀਂ ਸਕਦੇ ਗੁਰਦੁਆਰਾ ਸਾਹਿਬ ਵਿੱਚ ਵੀ ਜਾ ਸਕਦੇ ਆ ਲੇਕਿਨ ਨਾ ਉਹਨਾਂ ਦੀ ਕੜਾਹ ਪ੍ਰਸ਼ਾਦ ਦੀ ਦੇਖ ਪਰਵਾਣ ਕੀਤੀ ਜਾ ਸਕਦੀ ਹੈ ਤੇ ਨਾ ਉਹਨਾਂ ਦੀ ਅਰਦਾਸ ਕੀਤੀ ਜਾ ਸਕਦੀ। ਪਹਿਲਾਂ ਤੇ ਗੱਲ ਨੂੰ ਸਮਝੀ ਲੋ। ਇਹ ਕੋਈ ਧਾਰਮਿਕ ਚ ਮर्याਦਾ ਨਹੀਂ, ਇਹ ਕੋਈ ਸਾਡੀਆਂ ਪੰਥਕ ਦੌਰ ਦੇ ਉੱਤੇ ਪਰੰਪਰਾਵਾਂ ਨੇ ਮੈਨੂੰ ਸਮਝ ਨਹੀਂ ਆਂਦੀ ਕਿ ਸਰਦਾਰ ਸ਼ਬੀਰ ਸਿੰਘ ਬਾਦਲ ਗੁਨਾਹ ਤੇ ਗੁਨਾਹ ਕਿਉਂ ਕਰ ਰਹੇ? ਸ਼੍ਰੀ ਅਕਾਲਪਤੀ ਸਾਹਿਬ ਦਾ ਗੱਲ ਹੁਕਮ ਹੋਇਆ ਕਿ ਇਹਨਾਂ ਨੂੰ ਤਰਖਾਈਆ ਕੀਤਾ ਗਿਆ। ਔਰ ਤਨਖਾਈਆ ਜਾਂ ਪਤਿਤ ਬੰਦਾ ਸ਼ੋਮਣੀ ਕਾਰੀ ਦਾ ਪ੍ਰਦਾਨ ਨਹੀਂ ਵੱਟ ਸਕਦਾ ਉਹਨੂੰ ਇਮੀਡੀਏਟਲੀ 50 ਮਿੰਟਾਂ ਵਿੱਚ ਅਸਤੀਫਾ ਦੇਣਾ ਬੰਦਾ ਸੀ ਜਿਹੜਾ ਵਿਅਕਤੀ ਕਹਿੰਦਾ ਮੈਂ ਨਿਮਾਣਾ ਬਣ ਕੇ ਜਾ ਰਿਹਾ ਹਾਂ ਉਹ ਇੱਕ ਪ੍ਰਧਾਨਗੀ ਨਹੀਂ ਛੱਡ ਰਿਹਾ ਤੇ ਨਿਮਾਣਾ ਕਿੱਥੋਂ ਬਣ ਗਿਆ ਨਿਮਾਣਾ ਮਨੋਂ ਬੰਨਣਾ ਹੁੰਦਾ ਹੈ ਨਾ ਕਿ ਲੋਕਾਂ ਨੂੰ ਸ਼ੋਅ ਕਰਕੇ ਬੰਨਣਾ ਹੁੰਦਾ ਇਸ ਕਰਕੇ ਮੈਂ ਸਭ ਦੀ ਹੈ ਕਿ ਉਹ ਸਾਰੇ ਸ਼੍ਰੀ ਕਾਤਰ ਸਾਹਿਬ ਦੇ ਤੇ ਡਰਾਮੇ ਕਰਕੇ ਲੋਕਾਂ ਨੂੰ ਗਮਰਾ ਕਰ ਰਹੇ ਬੜੀ ਅਫਸੋਸ ਦੀ ਗੱਲ ਹੈ ਇਹ ਤਾਂ ਗੁਰੂ ਹਰਗੋਬਿੰਦ ਸਾਹਿਬ ਵੀ ਇਹਦਾ ਨਵੇੜਾ ਕਰ ਸਕਦਾ ਅਸੀਂ ਕੀ ਕਹਿ ਸਕਦੇ ਪਰ ਇਸ ਮੈਨੂੰ ਲੱਗਦਾ ਹੈ ਕਿ ਕੁਝ ਜਿਹੜਾ মিডিਆ ਨੂੰ ਜਾਂ ਸੋਸ਼ਲ ਮੀਡੀਆ ਤੇ ਆਪਣਾ ਸਿਰਫ ਪੋਣਾ ਚਾਹੁੰਦੇ ਆ ਕਿ ਮੈਨੂੰ ਕੋਈ ਪਰਵਾਹ ਨਹੀਂ ਮੈਨੂੰ ਕੋਈ ਤਨਖਾਹੀ ਜਾਂਦੀ ਕਹਦੇ ਵੀ ਮੈਨੂੰ ਕੋਈ ਸਜ਼ਾ ਲਾ ਦੇਵੇ ਮੈਂ ਤੇ ਆਪਣੀ ਮਰਜ਼ੀ ਕਰਦਾ ਸੋ ਇਹ ਗੱਲਾਂ ਜਿਹੜੀਆਂ ਸੋਭਾ ਨਹੀਂ ਦਿੰਦੀਆਂ ਨੰਬਰ 1 ਨੰਬਰ 2 ਤਾਕਤ ਦੇ ਜਥੇਦਾਰ ਸਾਹਿਬ ਨੂੰ ਜਦੋਂ ਐਲਾਨ ਕੀਤਾ ਗਿਆ ਸੀ ਉਹਦੇ ਇਹ ਕਿਹਾ ਗਿਆ ਸੀ ਕਿ 15 ਦਿਨਾਂ ਦੇ ਵਿੱਚ ਵਿੱਚ ਜਿਹੜੀ ਉਹ ਸਾਰੇ ਦੀ ਕੈਬਨਟ ਸੀ ਉਹ ਪੇਸ਼ ਹੋ ਕੇ ਆਪਣਾ ਉਹ ਉਹ ਪਰਲਾ ਕੇ ਸਪਸ਼ਟੀਕਰਨ ਦੇਣਗੇ ਹੁਣ ਸਪਸ਼ਟੀਕਰਨ ਪਹਿਲਾਂ ਸਾਰਿਆਂ ਦਾ ਆਏਗਾ ਉਸ ਤੋਂ ਬਾਅਦ ਸੁਬੀਰ ਸੇ ਬਾਦਲ ਨੂੰ ਬੁਲਾਇਆ ਜਾਏਗਾ ਕਿਉਂਕਿ ਜਿਹੜਾ ਸਪਸ਼ਟੀਕਰਨ ਦੇਣਾ ਉਹਨਾਂ ਨੇ ਵੀ ਜਿਸ ਤਰ੍ਹਾਂ ਇੱਕ ਗਵਾਹੀ ਦੇ ਤੌਰ ਦੇ ਉੱਤੇ ਦੱਸ ਰਿਹਾ ਹੈ ਕਿ ਇਹ ਘਟਨਾ ਕਿੱਦਾਂ ਹੋਈ ਕੌਣ-ਕੌਣ ਇਹਨੂੰ ਜਾਣਦਾ ਕਿੰਨਾ ਸਲਾਹ ਹੋਈ ਕਿਹਦੇ ਨਾਲ مشورہ ਹੋਇਆ ਕਿਹਦੇ ਸਾਹਮਣੇ ਫੈਸਲੇ ਕੀਤੇ ਗਏ ਇਹ ਸਾਰੇ ਕੈਬਨ ਮੰਤਰੀ ਜਿਹੜੇ ਰਹੇ ਆ ਇਹਨਾਂ ਨੇ ਜਾ ਕੇ ਆਪਣਾ ਸਪਸ਼ਟੀਕਰਨ ਦੇਣਾ। ਪਿਛਲੀ ਘਟਨਾਤ ਸਾਬ ਦਾ ਉਸ ਪਰੰਪਰਾਵਾਂ ਨੂੰ ਫਿਰ ਤੋੜ ਰਹੇ। ਉਹਦੀ ਮर्यादा ਦਾ ਫਿਰ ਧਾਨ ਕਰ ਰਹੇ। ਉਥੋਂ ਦੀ ਜਿਹੜੀ ਧਾਰਮਿਕ ਪਰੰਪਰਾਵਾਂ ਹਨ ਉਹਦੀ ਇਹ ਜਾਣਣਾ ਨਹੀਂ ਚਾਹੁੰਦੇ ਕਿ ਪੰਥਕ ਮर्यादा ਕੀ। ਸੋ ਇਸ ਕਰਕੇ ਮੈਂ ਸਭ ਲਈ ਇਹ ਕਿ ਮੈਨੂੰ ਨਹੀਂ ਲੱਗਦਾ ਕਿ ਉੱਪਰ ਗਏ ਹੋਣਗੇ। ਦੱਖ ਤੇ ਉੱਤੇ। ਉਹ ਸਦਸਤ ਕਤਰੇ ਚ ਗਏ ਹੋ। ਪਰ ਜੇ ਉੱਪਰ ਗਏ ਹੋਣਗੇ ਜਿਹੜੇ ਨਾਲ ਜਾ ਰਹੇ ਤਨਖਾਈਏ ਦੇ ਨਾਲ ਤੁਸੀ ਦੇਖੋਗੇ ਬਿਰਸਤ ਸੇ ਬਟੋਆ ਹੀ ਉਹਨਾਂ ਦਾ ਇਹ ਬੰਦਾ ਸੀ ਮੁਖ ਬਣਾ ਰਹਾ ਉਹ ਬੋਲ ਰਿਹਾ ਸੀ ਕਿ ਜਦ ਤੱਕ ਉਹ ਤਨਖਾਈਆ ਮਾਫ ਨਹੀਂ ਹੋ ਜਾਂਦੇ ਅਸੀਂ ਉਹਨਾਂ ਨਾਲ ਮੀਟਿੰਗ ਨਹੀਂ ਕਰ ਸਕਦੇ ਅਸੀਂ ਉਹਨਾਂ ਕੋਲ ਜਾ ਨਹੀਂ ਸਕਦੇ ਤੇ ਇਹ ਜੇ ਉਹਨੂੰ ਪਤਾ ਇਹ ਗੱਲ ਦਾ ਤੇ ਇਹਨੂੰ ਕਿਉਂ ਨਹੀਂ ਪਤਾ ਪ੍ਰਧਾਨ ਨੂੰ ਸੋ ਇਹ ਗੱਲ ਜਿਹੜੀ ਹੈ ਬੜੀ ਚਿੰਤਾਜਨਕ ਹੈ ਕਿ ਇੱਕ ਸਿੱਖ ਹੋ ਕੇ ਉਹ ਪੰਥਿਕ ਮਰਿਆਦਾਰ ਨੂੰ ਨਹੀਂ ਜਾਣਦਾ ਕਿ ਉਹਨੂੰ ਪ੍ਰਧਾਨ ਬਣ ਦਾ ਕੀ ਹੱਕ ਹੈ